ਗੁਰੂ ਦੀ ਸਾਝੀ ਨਵਾਜੀ ਸਾਧ ਸੰਗਤ ਜੀਓ, ਮੈਂ ਹਾਂ ਲੋਕ ਦਾਸਤਾਨ ਲਿਖਾਰੀ ਸ਼ਾਇਰ ਨਜ਼ੀਰ ਸੁਲਤਾਨੀ ਤੇ ਤੁਸੀਂ ਵੇਖ ਰਹੇ ਹੋ ਬਿੱਟੂ ਲਹਿਰੀ ਯੂਟਿਊਬ ਚੈਨਲ। ਮੇਰੇ ਸੱਜਣੋ, ਇਸ ਦਾਸਤਾਨ ਦੇ ਲਿਖਾਰੀ ਨੇ ਬਿੱਟੂ ਲਹਿਰੀ, ਜਨਮ ਭੂਮੀ ਪਿੰਡ ਜੰਡਵਾਲਾ ਭੀਮੇ ਸ਼ਾਹ, ਕਰਮ ਭੂਮੀ ਪਿੰਡ ਲੱਖੋਵਾਲੀ, ਚੜ੍ਹਦਾ ਪੰਜਾਬ। ਤੇ ਮੇਰੇ ਸੱਜਣੋ, ਸਾਡੀ ਅੱਜ ਦੀ ਦਾਸਤਾਨ ਦਾ ਨਾਂ ਹੈ ਬਾਬਾ ਰਾਮ ਥੰਮਣ ਜੀ ਮਹਾਰਾਜ। ਬਾਬਾ ਰਾਮ ਥੰਮਣ ਜੀ ਮਹਾਰਾਜ ਦਾ ਅਸੀਂ ਇਸ ਦਾਸਤਾਨ ਦਾ ਅੱਜ ਦੂਜਾ ਹਿੱਸਾ ਪੇਸ਼ ਕਰ ਰਹੇ ਹਾਂ। ਬਾਬਾ ਰਾਮ ਥੰਮਣ ਜੀ ਗੁਰੂ ਨੂੰ ਪਿਆਰੀ ਸਾਧ ਸੰਗਤ ਜੀਓ, ਉੱਨੀ ਸੌ ਸੰਤਾਲੀ ਦੀ ਵੰਡ ਦੇ ਸਮੇਂ ਬਾਬਾ ਦੇਵੀ ਦਿਆਲ ਜੀ ਡੇਰਾ ਬਾਬਾ ਰਾਮ ਥੰਮਣ ਪਾਕਿਸਤਾਨ ਤੋਂ ਚੱਲ ਕੇ ਚੜ੍ਹਦੇ ਪੰਜਾਬ ਪਿੰਡ ਬਾਜੇਕਾ, ਤਹਿਸੀਲ ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ ਵਿੱਚ ਆ ਪਹੁੰਚੇ। ਬਾਬਾ ਦੇਵੀ ਦਿਆਲ ਜੀ ਦੇ ਪਿਤਾ ਦਾ ਨਾਮ ਮਹੰਤ ਰਾਮ ਕ੍ਰਿਸ਼ਨ ਦਾਸ, ਬਾਬਾ ਦੇਵੀ ਦਿਆਲ ਜੀ ਦੀ ਪਤਨੀ ਦਾ ਨਾਮ ਮਾਤਾ ਲਾਲ ਦੇਵੀ ਜੀ ਸੀ। ਮੁਲਕ ਦੀ ਵੰਡ ਦਾ ਦਰਦ ਤਾਂ ਹਰ ਇੱਕ ਦਿਲ ਵਿੱਚ ਸੀ, ਪਰ ਅੱਲਾ ਦੀ ਬੰਦਗੀ ਕਰਨ ਵਾਲੇ ਅੱਲਾ ਦਾ ਹੁਕਮ ਸਮਝ ਕੇ ਰਾਜ਼ੀ ਸਨ। ਵਕਤ ਤਾਂ ਭਾਵੇਂ ਡਾਢੇ ਜ਼ੁਲਮ ਵਾਲਾ ਸੀ, ਪਰ ਅੱਲਾ ਦੇ ਭਗਤਾਂ ਨੇ ਆਪ ਦੀ ਇਬਾਦਤ ਨੂੰ ਟੁੱਟਣ ਨਹੀਂ ਦਿੱਤਾ। ਉਸ ਵਕਤ ਨੂੰ ਲਿਖਾਰੀ ਦੀ ਕਲਮ ਇੰਜ ਬਿਆਨ ਕਰਦੀ ਏ। ਇਸ ਦਾਸਤਾਨ ਨੂੰ ਗਾ ਕੇ ਸੁਣਾ ਰਹੇ ਨੇ ਲੋਕ ਦਾਸਤਾਨਾਂ ਦੇ ਬਾਦਸ਼ਾਹ ਸਾਦਿਕ ਭੱਟੀ ਬਾਗਮੋੜ ਵਾਲੇ। ਰਿਕਾਰਡ ਕਰਦੇ ਨੇ ਲਾਲਾ ਜੀ, ਲਿਖਦੇ ਨੇ ਬਿੱਟੂ ਲਹਿਰੀ ਚੜ੍ਹਦਾ ਪੰਜਾਬ ਤੇ ਕਮੈਂਟਰੀ ਕਰਦੇ ਨੇ ਸ਼ਾਇਰ ਨਜ਼ੀਰ ਸੁਲਤਾਨੀ।
ਵੰਡ ਮੁਲਕ ਦੀ ਹਾਕਮਾਂ ਕਰ ਛੱਡੀ, ਛੱਡ ਟੁਰਨ ਪੈ ਦਰਬਾਰ ਜਿੰਦੇ। ਇੱਕ ਆਸਰਾ ਗੁਰੂ ਦੇ ਚਰਨਾਂ ਦਾ, ਉਹ ਵੀ ਹੋ ਗਿਆ ਵਸੋਂ ਬਾਹਰ ਜਿੰਦੇ। ਜਿਵੇਂ ਲੱਗੇ ਇਬਾਦਤਾਂ ਖੁੱਸ ਗਈਆਂ, ਸਿਰ ਪੈ ਗਿਆ ਵੱਖਰਾ ਭਾਰ ਜਿੰਦੇ। ਇਸ ਦਰ ਤੇ ਨਾਮ ਲਿਆ ਭੁੱਖ ਮਿਟਦੀ, ਹੋਇਆ ਅੱਖਾਂ ਤੋਂ ਦੂਰ ਮਨਾਰ ਜਿੰਦੇ। ਸੋਹਣੇ ਘਰ ਗੁਰੂ ਦੇ ਛੱਡ ਟੁਰ ਪਏ, ਛੱਡ ਟੁਰ ਪਏ, ਹਾਏ ਛੱਡ ਟੁਰ ਪਏ, ਇਦੋਂ ਵੱਡੀ ਨਹੀਂ ਹੁੰਦੀ ਕੋਈ ਹਾਰ ਜਿੰਦੇ। ਟੁੱਟੇ ਦਿਲ ਦੇ ਸੋਗ ਵਾਲੇ ਬਣੇ ਪੈਂਡੇ, ਪੱਤ ਝੜ ਨੇ ਮੱਲ ਲਈ ਬਹਾਰ ਜਿੰਦੇ।
ਵਾਂਗ ਸਾਗ ਦੇ ਪਿਆਰ ਜਿਹੜੇ ਨਾਲ ਗੈਰਾਂ, ਉਹ ਵੀ ਹੋ ਗਏ ਸੀ ਤਾਰ ਤਾਰ ਜਿੰਦੇ। ਆਪੋ ਆਪਣੇ ਸਾਹਾਂ ਦੇ ਬਣੇ ਦਰਦੀ, ਭਾਵੇਂ ਪੈਦਲ ਜਾਂ ਘੋੜੇ ਸਵਾਰ ਜਿੰਦੇ। ਛਾਵਾਂ ਧੁੱਪ ਨੇ ਮੱਲੀਆਂ ਅੱਖੀਂ ਡਿੱਠਾ, ਬਿਨਾਂ ਗੁਰੂ ਨਾ ਲੈਂਦਾ ਕੋਈ ਸਾਰ ਜਿੰਦੇ। ਦੋ ਘੜੀਆਂ ਬਹਿ ਕੇ ਆਰਾਮ ਕਰਨਾ, ਥੱਕੇ ਹੋਏ ਵੀ ਭਰੀ ਜਾਂਦੇ ਡਾਰ ਜਿੰਦੇ। ਰਾਮ ਥੰਮਣ ਦੇ ਡੇਰੇ ਤੋਂ ਇੱਟ ਆਈ, ਆ ਬਾਜੇ ਕਾ ਬਣੇ ਦਰਬਾਰ ਜਿੰਦੇ। ਲਹਿਰੀ ਲਿਖਤੀ ਕੀ ਕੀ ਹੋਇਆ ਅੱਗੇ, ਸਭ ਸੁਣਿਆ ਸੋਚ ਵਿਚਾਰ ਜਿੰਦੇ।
ਬਾਬਾ ਦੇਵੀ ਦਿਆਲ ਜੀ ਨੇ ਡੇਰਾ ਬਾਬਾ ਰਾਮ ਥੰਮਣ ਜੀ ਪਾਕਿਸਤਾਨ ਤੋਂ ਇੱਕ ਇੱਟ ਲਿਆਂਦੀ ਸੀ ਤੇ ਪਿੰਡ ਬਾਜੇਕਾ ਬਾਬਾ ਰਾਮ ਥੰਮਣ ਜੀ ਦਾ ਦਰਬਾਰ ਬਣਾਉਣਾ ਸ਼ੁਰੂ ਕਰ ਦਿੱਤਾ। ਸੰਗਤੋ, ਉਹ ਵੇਲੇ ਤਾਂ ਭਾਵੇਂ ਔਖੇ ਸਨ, ਪਰ ਬਾਬਾ ਦੇਵੀ ਦਿਆਲ ਜੀ ਦਾ ਗੁਰੂ ਪ੍ਰਤੀ ਅਥਾਹ ਪਿਆਰ ਸੀ। ਬਾਬਾ ਰਾਮ ਥੰਮਣ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਦਰਬਾਰ ਤੇ ਸੇਵਾ ਬੰਦਗੀ ਕਰਨੀ ਸ਼ੁਰੂ ਕਰ ਦਿੱਤੀ। ਸੰਨ ਸੰਤਾਲੀ ਦੇ ਉਜਾੜੇ ਵੇਲੇ ਆਵਾਮ ਦੀ ਸਾਰ ਲੈਣ ਵਾਲਾ ਬਸ ਇੱਕ ਗੁਰੂ ਹੀ ਸੀ। ਬੇਸਹਾਰਿਆਂ ਨੂੰ ਗੁਰੂ ਘਰ ਸਹਾਰਾ ਮਿਲਣ ਲੱਗਾ। ਬਾਬਾ ਰਾਮ ਥੰਮਣ ਜੀ ਦੀ ਮਹਿਮਾ ਦਿਨੋਂ ਦਿਨ ਵਧ ਗਈ। ਬਾਬਾ ਜੀ ਨੇ ਸੰਗਤਾਂ ਦਾ ਪਿਆਰ ਵੇਖ ਕੇ ਹਰ ਇੱਕ ਚਿਹਰੇ ਤੇ ਖੁਸ਼ੀ ਵਿਖਾਈ ਦਿੱਤੀ। ਬਾਬਾ ਰਾਮ ਥੰਮਣ ਜੀ ਦੇ ਡੇਰੇ ਵਿੱਚ ਬੰਦਗੀ ਕਰਦਿਆਂ ਕਰਦਿਆਂ ਸੰਗਤਾਂ ਦਾ ਸੰਗ ਇਸ ਤਰ੍ਹਾਂ ਬਣਿਆ। ਬਾਬਾ ਦੇਵੀ ਦਿਆਲ ਜੀ ਦੇ ਕੀਤੇ ਉਪਕਾਰ ਨੂੰ ਗਾ ਕੇ ਸੁਣਾ ਰਹੇ ਨੇ ਸਾਦਿਕ ਭੱਟੀ ਬਾਗ ਮੋੜ ਵਾਲੇ।
ਬਾਬੇ ਦੇਵੀ ਦਿਆਲ ਨੀ ਰੱਖ ਦਿੱਤੀ, ਡੇਰਾ ਬਾਜੇ ਕਾ ਪਿੰਡ ਚੋਂ ਉਸਾਰ ਦਿੱਤਾ। ਪੱਲੇ ਪੂੰਜੀ ਸੀ ਜਿਹੜੀ ਉਹ ਲਾ ਦਿੱਤੀ, ਨੇਕ ਦੁਨੀਆ ਦੇ ਤਾਈਂ ਵਿਚਾਰ ਦਿੱਤਾ। ਓਟ ਲੈ ਕੇ ਗੁਰੂ ਦੇ ਚਰਨਾਂ ਦੀ, ਹਰ ਜੀਵ ਦੇ ਤਾਈਂ ਪਿਆਰ ਦਿੱਤਾ। ਵੇਲੇ ਅੰਮ੍ਰਿਤ ਦੇ ਉੱਠ ਉਹ ਜਾਪ ਕਰਦਾ, ਸੱਚੇ ਦਿਲ ਤੋਂ ਗੁਰੂ ਨੂੰ ਪੁਕਾਰ ਦਿੱਤਾ।
ਵੱਡੇ ਡੇਰੇ ਜੋ ਅੱਖੋਂ ਓਹਲੇ ਕਰ ਦਿੱਤੇ, ਕਰ ਦਿੱਤੇ, ਹਾਏ ਕਰ ਦਿੱਤੇ, ਹੁਸਨ ਵੱਡੇ ਸੱਚਾ ਇਕਰਾਰ ਦਿੱਤਾ। ਰਾਮ ਥੰਮਣ ਦੀ ਪੂਜਾ ਰੱਜ ਹੋਣ ਲੱਗੀ, ਸੋਹਣੇ ਮੰਦਰ ਨੂੰ ਹੋਰ ਸਵਾਰ ਦਿੱਤਾ। ਦਿਸੀ ਜਾਂਦਾ ਡੇਰਾ ਕਈ ਕੋਹਾਂ ਤੋਂ, ਬਾਬੇ ਐਸਾ ਨਕਸ਼ਾ ਉਤਾਰ ਦਿੱਤਾ। ਥੋੜ੍ਹਾਂ ਰਹੀਆਂ ਨਾ ਘਰ ਵਿੱਚ ਸੇਵਕਾਂ ਦੇ, ਜਿਸ ਸਿਰ ਤੇ ਹੱਥ ਧਾਰ ਦਿੱਤਾ। ਵੰਡ ਖਾਵਣਾ ਸੌਖ ਸਰੀਰਾਂ ਨੂੰ, ਸਰੀਰਾਂ ਨੂੰ, ਹੈ ਸਰੀਰਾਂ ਨੂੰ, ਬਾਬੇ ਸੰਗਤਾਂ ਦੇ ਵਿੱਚ ਉਚਾਰ ਦਿੱਤਾ। ਹੱਥ ਸਿਰ ਤੇ ਹੋਵੇ ਜਦ ਗੁਰੂਆਂ ਦਾ, ਸੌਖਾ ਪੈਂਡਾ ਜੋ ਵੇਖ ਪੁਹਾਰ ਦਿੱਤਾ। ਮਿਹਰਬਾਨ ਗੁਰੂ ਦੀ ਹੋਵੇ ਮਹਿਮਾ, ਔਖੇ ਵੇਲੇ ਚੋਂ ਕਰ ਜਿੰਨੇ ਪਾਰ ਦਿੱਤਾ। ਉਹ ਧਰਤੀ ਵੀ ਲਹਿਰੀ ਬਾਗ ਬਾਗ ਹੁੰਦੀ, ਜਿੱਥੇ ਗੁਰੂ ਨੇ ਸਾਨੂੰ ਪਹਿਰੇਦਾਰ ਦਿੱਤਾ।
ਬਾਬਾ ਦੇਵੀ ਦਿਆਲ ਜੀ ਦੇ ਦੋ ਸੁਪੁੱਤਰ ਸਨ, ਬਾਬਾ ਜੋਗਿੰਦਰ ਲਾਲ, ਜਿਨ੍ਹਾਂ ਦੀ ਉਮਰ ਕੋਈ ਨੌਂ ਸਾਲ ਸੀ, ਤੇ ਬਾਬਾ ਰਾਮ ਲੁਭਾਇਆ ਜੀ, ਜਿਨ੍ਹਾਂ ਦੀ ਉਮਰ ਪੰਜ ਸਾਲ ਦੀ ਸੀ। ਬਾਲਕ ਬਾਬਿਆਂ ਦੇ ਮੂੰਹ ਚੋਂ ਨਿਕਲੇ ਬਚਨ ਪੂਰੇ ਹੋ ਜਾਇਆ ਕਰਦੇ ਸਨ। ਅਚਾਨਕ ਇੱਕ ਦਿਨ ਬਾਬਾ ਦੇਵੀ ਦਿਆਲ ਜੀ ਆਪਣੀ ਧਰਮ ਪਤਨੀ ਨੂੰ ਕਹਿਣ ਲੱਗੇ, ਇਹ ਪਿਆਰੇ ਬਾਲਕ ਆਪਣੇ ਕੋਲ ਨਹੀਂ ਰਹਿਣੇ, ਬਹੁਤ ਜਲਦੀ ਉਸ ਭਗਵਾਨ ਦੀ ਨਗਰੀ ਸੱਚਖੰਡ ਵਿੱਚ ਪਹੁੰਚ ਜਾਣਗੇ। ਮਾਤਾ ਲਾਲ ਦੇਵੀ ਜੀ ਨੇ ਇਹ ਸਭ ਕੁਝ ਸੁਣ ਕੇ ਬਾਬਾ ਰਾਮ ਥੰਮਣ ਜੀ ਤੇ ਛੱਡ ਦਿੱਤਾ। ਥੋੜ੍ਹੇ ਕੁ ਦਿਨਾਂ ਬਾਅਦ ਇਹ ਸੱਚ ਹੋ ਗਿਆ। ਵੱਡੇ ਬਾਬਾ ਜੀ ਜੋਗਿੰਦਰ ਲਾਲ ਜੀ ਨੇ ਪੜ੍ਹਦੇ ਹੋਏ ਆਪਣੇ ਮਾਤਾ ਪਿਤਾ ਨੂੰ ਆਖਿਆ, ਮੈਨੂੰ ਹੁਣ ਖੁਦਾ ਦਾ ਸੱਦਾ ਆ ਗਿਆ ਏ ਤੇ ਮੈਂ ਹੁਣ ਚੱਲਿਆ ਹਾਂ। ਤੇ ਇਸੇ ਤਰ੍ਹਾਂ ਹੀ ਛੋਟੇ ਬਾਬਾ ਰਾਮ ਲੁਭਾਇਆ ਜੀ ਖੇਡਦਿਆਂ ਹੋਇਆਂ ਕਹਿਣ ਲੱਗੇ, ਮਾਤਾ ਪਿਤਾ, ਮੈਨੂੰ ਵੀ ਉਸ ਖੁਦਾ ਦਾ ਸੱਦਾ ਆ ਗਿਆ ਏ, ਮੈਂ ਖੁਦਾ ਦੇ ਘਰ ਸੱਚਖੰਡ ਚੱਲਿਆ ਹਾਂ। ਇਸੇ ਤਰ੍ਹਾਂ ਬਾਬਾ ਦੇਵੀ ਦਿਆਲ ਜੀ ਦੇ ਦੋਵੇਂ ਪੁੱਤਰ ਸੱਚਖੰਡ ਵਿੱਚ ਜਾ ਵਿਰਾਜੇ। ਸੰਗਤੋ, ਮੈਂ ਇੱਥੇ ਦੱਸਦਾ ਜਾਵਾਂ ਕਿ ਨਾਲ ਦੇ ਪਿੰਡ ਗੋਲੋਕਾ ਤੋਂ ਅਰਜਨ ਦਾਸ ਨੇ ਆਪਣੇ ਨੌਂ ਸਾਲ ਦੇ ਪੁੱਤਰ ਨੂੰ ਹਰਮੇਸ਼ ਦਾਸ ਨੂੰ ਬਾਬਾ ਦੇਵੀ ਦਿਆਲ ਕੋਲ ਡੇਰਾ ਬਾਬਾ ਰਾਮ ਥੰਮਣ ਪਿੰਡ ਬਾਜੇ ਕਾ ਦਾਨ ਕਰ ਦਿੱਤਾ। ਇਸ ਤੋਂ ਅੱਗੇ ਗਾ ਕੇ ਸੁਣਾ ਰਹੇ ਨੇ ਸਾਦਕ ਭੱਟੀ ਬਾਗ ਮੋੜ ਵਾਲੇ।
ਪੈਸੇ ਟਕੇ ਨੂੰ ਦਾਨ ਕਰਦੇ ਵੇਖੇ ਲੋਕੀ, ਅਰਜਨ ਦਾਸ ਨੇ ਪੁੱਤਰ ਨੂੰ ਦਾਨ ਕੀਤਾ। ਨੌ ਸਾਲ ਸੀ ਉਮਰ ਸਾਰੀ ਬਾਲਕੇ ਦੀ, ਗੁਰੂ ਤਾਈਂ ਉਸ ਪ੍ਰਣਾਮ ਕੀਤਾ। ਬਿਨ ਬੰਦਗੀ ਨਾ ਪੁੱਤਰ ਕਦੀ ਦਾਨ ਹੁੰਦੇ, ਸਾਰੇ ਸਾਕ ਕਬੀਲੇ ਨੂੰ ਹੈਰਾਨ ਕੀਤਾ। ਲੱਖ ਸੰਗਤਾਂ ਵੀ ਉੱਥੇ ਹੋਈਆਂ ਰਾਜ਼ੀ, ਸਭ ਤਾਈਂ ਸੀ ਜਦੋਂ ਰਾਮ ਰਾਮ ਕੀਤਾ। ਦਿੱਤੀ ਥਾਪਨਾ ਦੇਵੀ ਦਿਆਲ ਬਾਬੇ, ਡੇਰੇ ਗੁਰੂ ਦੇ ਵਿੱਚ ਵਿਸ਼ਰਾਮ ਕੀਤਾ। ਦੇਵੀ ਦਿਆਲ ਜੀ ਬਾਲਕ ਤੱਕ ਖੁਸ਼ ਹੋਏ, ਤੁਸਾਂ ਕੰਮ ਤੇ ਵੱਡਾ ਏ ਮਹਾਨ ਕੀਤਾ। ਹੋਈਆਂ ਦੂਰ ਨੇ ਔਕੜਾਂ ਜ਼ਿੰਦਗੀ ਚੋਂ, ਇਹ ਤਾਂ ਫੈਸਲਾ ਮੂੰਹੋਂ ਜ਼ਬਾਨ ਕੀਤਾ। ਸੇਵਾ ਸਿਮਰਨ ਨੂੰ ਪਹਿਲ ਦਿੱਤੀ ਜਾਂਦੀ ਡੇਰੇ, ਸਭ ਕੁਝ ਤਾਂ ਆਪ ਭਗਵਾਨ ਕੀਤਾ। ਪੱਥਰ ਸਾਵੇ ਖਜੂਰਾਂ ਬਹੁਤ ਲੰਮੀਆਂ ਨੇ, ਔਖਾ ਰਸਤਾ ਗੁਰੂ ਨੇ ਆਸਾਨ ਕੀਤਾ। ਪੁੱਤਰ ਗੁਰੂ ਦੇ ਘਰ ਵਿੱਚ ਦੇ ਦਿੱਤਾ, ਮਾਈ ਬਾਪ ਨਾ ਭੋਰਾ ਪਛੋਤਾਣ ਕੀਤਾ। ਲੇਖ ਲਿਖੇ ਤੁਰਾਂ ਤੋਂ ਨਹੀਂ ਜਾਂਦੇ ਮੇਟੇ, ਸਭ ਖੇਲ ਸੱਚੇ ਰਹਿਮਾਨ ਕੀਤਾ। ਲਹਿਰੀ ਲਹਿਰਾਂ ਗੁਰੂ ਦੇ ਵਿੱਚ ਵੇੜੇ, ਥੱਕੇ ਟੁੱਟਿਆਂ ਜਦੋਂ ਵਿਸ਼ਰਾਮ ਕੀਤਾ।
ਪਿਤਾ ਅਰਜਨ ਦਾਸ ਬਾਲਕ ਹਰਮੇਸ਼ ਦਾਸ ਨੂੰ ਬਾਬਾ ਰਾਮ ਥੰਮਣ ਦਰਬਾਰ ਬਾਬਾ ਦੇਵੀ ਦਿਆਲ ਜੀ ਨੂੰ ਦਾਨ ਕਰ ਆਏ। ਆਗਿਆਕਾਰੀ ਬਾਲਕ ਹਰਮੇਸ਼ ਦਾਸ ਨੂੰ ਬਾਬਾ ਦੇਵੀ ਦਿਆਲ ਜੀ ਨੇ ਪਾਠਸ਼ਾਲਾ ਪੜ੍ਹਨੇ ਪਾ ਦਿੱਤਾ। ਬਾਲਕ ਹਰਮੇਸ਼ ਦਾਸ ਤਾਲੀਮ ਹਾਸਲ ਕਰਨ ਦੇ ਨਾਲ ਨਾਲ ਗੁਰੂ ਘਰ ਸੇਵਾ ਸਿਮਰਨ ਵੀ ਮਨ ਲਾ ਕੇ ਕਰਦਾ। ਸਕੂਲ ਤੋਂ ਛੁੱਟੀ ਹੁੰਦਿਆਂ ਹੀ ਬਾਲਕ ਹਰਮੇਸ਼ ਦਾਸ ਡੇਰੇ ਵਿੱਚ ਆਈਆਂ ਹੋਈਆਂ ਸੰਗਤਾਂ ਦੀ ਸੇਵਾ ਵਿੱਚ ਮਗਨ ਹੋ ਜਾਂਦਾ। ਬਾਲਕ ਹਰਮੇਸ਼ ਦਾਸ ਛੋਟੀ ਉਮਰ ਵਿੱਚ ਹੀ ਡੇਰੇ ਦਾ ਪੂਰਾ ਧਿਆਨ ਰੱਖਦਾ। ਸਰਗੀ ਸਮੇਂ ਜਾਗ ਜਾਣਾ ਇਹਨਾਂ ਦੀ ਫਿਤਰਤ ਸੀ। ਡੇਰੇ ਵਿੱਚ ਆਈਆਂ ਸੰਗਤਾਂ ਦੇ ਲੰਗਰ ਪਾਣੀ ਦੀ ਜ਼ਿੰਮੇਵਾਰੀ ਵੀ ਬੜੀ ਬਾਖੂਬੀ ਨਿਭਾਉਂਦੇ। ਡੇਰੇ ਵਿੱਚ ਕਿਸੇ ਨੂੰ ਵੀ ਤੰਗੀ ਜਾਂ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪੈਂਦਾ। ਦੇਵੀ ਦਿਆਲ ਜੀ ਬਾਲਕ ਹਰਮੇਸ਼ ਦਾਸ ਦੀ ਨੇਕ ਨੀਤੀ ਨੂੰ ਵੇਖਦਿਆਂ ਹੋਇਆਂ ਗੁਰੂ ਮੰਤਰ ਦੇਣਾ ਸ਼ੁਰੂ ਕਰ ਦਿੱਤਾ। ਬਾਲਕ ਹਰਮੇਸ਼ ਦਾਸ ਜੀ ਪਰਖਿਆ ਵਿੱਚ ਪਾਸ ਹੁੰਦੇ ਗਏ। ਇਸ ਤੋਂ ਅੱਗੇ ਤੁਹਾਨੂੰ ਗਾ ਕੇ ਸੁਣਾ ਰਹੇ ਨੇ ਸਾਦਿਕ ਭੱਟੀ ਬਾਗ ਮੋੜ ਵਾਲੇ।
ਬਾਬਾ ਦੇਵੀ ਦਿਆਲ ਤਾਂ ਦਿਆਲ ਹੋਇਆ, ਦਿਆਲ ਹੋਇਆ ਹੈ ਦਿਆਲ ਹੋਇਆ, ਗੁਰ ਮੰਤਰ ਚੇਲੇ ਨੂੰ ਦੇਣ ਲੱਗਾ। ਕਹਿੰਦਾ ਸੁਣ ਲੈ ਬਾਲਕਾ ਗੱਲ ਮੇਰੀ, ਹਾਜ਼ਰ ਜਾਣ ਗੁਰੂ ਨੂੰ ਕਹਿਣ ਲੱਗਾ। ਸੌਖਾ ਕੰਮ ਨਹੀਂ ਹੁੰਦਾ ਜੇ ਫਕੀਰੀ ਕਰਨੀ, ਹਰ ਗੱਲ ਨੂੰ ਦਿਲ ਤੇ ਸਹਿਣ ਲੱਗਾ। ਮੋਹ ਮਾਇਆ ਦੇ ਨਾਲ ਨਹੀਂ ਸਾਕ ਚੰਗੇ, ਕਿਸੇ ਪਾਸਿਓਂ ਘਾਟਾ ਨਹੀਂ ਪੈਣ ਲੱਗਾ। ਘਰ ਘਰ ਚੋਂ ਜਾ ਕੇ ਗਿਜਾ ਕਰਨੀ, ਮੰਦਾ ਬੋਲ ਨਾ ਕਿਸੇ ਤਾਈਂ ਬੋਲ ਜਾਣਾ। ਕਈ ਭੇਤ ਫਕੀਰੀ ਦੇ ਰਹਿਣ ਗੁੱਝੇ, ਵਿੱਚ ਗੱਲਾਂ ਨਾ ਆ ਕੇ ਕਿਤੇ ਖੋਲ ਜਾਣਾ। ਜੋ ਆਵੇ ਤੇ ਸਭ ਮਨਜ਼ੂਰ ਕਰਨਾ, ਥੋੜਾ ਵੇਖ ਨਾ ਕਿਤੇ ਉਹ ਡੋਲ ਜਾਣਾ। ਥੋੜਾ ਰਹਿਣਾ ਸੇਵਕਾ ਦਲੀਜ਼ਾਂ ਤੇ, ਸਹੀ ਵੱਟੇ ਤੇ ਸਹੀ ਤਕੜੀ ਤੋਲ ਜਾਣਾ। ਦੁੱਖ ਜਾਣ ਕੇ ਆਪ ਖੁਦ ਸੰਗਤਾਂ ਦਾ, ਜਾਣੇ ਵਿੱਚ ਨਾ ਐਵੇਂ ਕਿਤੇ ਰੋਲ ਜਾਣਾ। ਉਹਦੀ ਰਜ਼ਾ ਦੇ ਵਿੱਚ ਰਾਜ਼ੀ ਰਹਿਣਾ, ਮਾੜਾ ਵਕਤ ਨਾ ਵੇਖ ਕਿਤੇ ਡੋਲ ਜਾਣਾ। ਤਤੋਂ ਪੈਰ ਤਾਂ ਸੁੱਖ ਸਾਈਂ ਦੇ ਦਿੰਦਾ, ਦੁੱਖੋਂ ਵੰਡਣ ਲਈ ਜਦੋਂ ਕਿਸੇ ਕੋਲ ਜਾਣਾ। ਰੁੱਖੀ ਸੁੱਕੀ ਦੇ ਨਾਲ ਪੈਂਦਾ ਗੁਜ਼ਰ ਕਰਨਾ, ਬਿਨਾ ਪੜ੍ਹੇ ਨਾ ਲਹਿਰੀ ਵਰਕੇ ਫੋਲ ਜਾਣਾ।
ਬਾਬਾ ਹਰਮੇਸ਼ ਦਾਸ ਜੀ ਨੇ ਬਾਬਾ ਦੇਵੀ ਦਿਆਲ ਜੀ ਦੀਆਂ ਗੱਲਾਂ ਬੜੀ ਗੰਭੀਰਤਾ ਨਾਲ ਸੁਣ ਕੇ ਗੁਰੂ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਅਸ਼ੀਰਵਾਦ ਪ੍ਰਾਪਤ ਕਰ ਲਿਆ। ਸੰਗਤੋ, ਮੈਂ ਇੱਥੇ ਦੱਸਦਾ ਜਾਵਾਂ, ਬਾਬਾ ਦੇਵੀ ਦਿਆਲ ਜੀ ਨੇ ਬਾਲਕ ਹਰਮੇਸ਼ ਦਾਸ ਜੀ ਦੇ ਕਈ ਔਖੇ ਇਮਤਿਹਾਨ ਲਏ ਤੇ ਹਰਮੇਸ਼ ਦਾਸ ਜੀ ਹਰ ਇਮਤਿਹਾਨ ਵਿੱਚੋਂ ਪਾਸ ਹੋ ਗਏ। ਬਾਬਾ ਦੇਵੀ ਦਿਆਲ ਜੀ ਨੇ ਚੇਲੇ ਹਰਮੇਸ਼ ਦਾਸ ਜੀ ਦਾ ਵਿਆਹ ਕਰ ਦਿੱਤਾ। ਸਮਾਂ ਬੀਤਦਾ ਗਿਆ, ਬਾਬਾ ਦੇਵੀ ਦਿਆਲ ਜੀ ਬਿਰਧ ਹੋ ਗਏ। ਬਾਬਾ ਦੇਵੀ ਦਿਆਲ ਜੀ ਨੇ ਗੁਰੂ ਮੰਤਰ ਦੇ ਨਾਲ ਨਾਲ ਹਰਮੇਸ਼ ਦਾਸ ਜੀ ਨੂੰ ਡੇਰਾ ਬਾਬਾ ਰਾਮ ਥੰਮਣ, ਪਿੰਡ ਬਾਜੇਕਾ ਗੱਦੀ ਨਸ਼ੀਨ ਕਰ ਦਿੱਤਾ। ਬਾਬਾ ਹਰਮੇਸ਼ ਦਾਸ ਜੀ ਦੀ ਘਰਵਾਲੀ ਦਾ ਨਾਂ ਜਨਕ ਰਾਣੀ ਹੈ। ਬਾਬਾ ਜੀ ਦੇ ਦੋ ਸੁਪੁੱਤਰ ਤੇ ਇੱਕ ਧੀ ਹੈ। ਬਾਬਾ ਜੀ ਦੇ ਵੱਡੇ ਬੇਟੇ ਦਾ ਨਾਂ ਬਾਬਾ ਰਾਧੇ ਸ਼ਾਮ ਤੇ ਛੋਟੇ ਦਾ ਨਾਮ ਬਾਬਾ ਸ਼੍ਰੀ ਚੰਦ।
ਤੇ ਬੇਟੀ ਦਾ ਨਾਂ ਆਸ਼ਾ ਰਾਣੀ ਹੈ। ਬਾਬਾ ਜੀ ਦੇ ਬੱਚੇ ਵੀ ਬੰਦਗੀ ਵਿੱਚ ਭਰਪੂਰ ਹਨ। ਇਸ ਤੋਂ ਅੱਗੇ ਗਾ ਕੇ ਸੁਣਾ ਰਹੇ ਨੇ ਸਾਦਿਕ ਭੱਟੀ ਬਾਗ ਮੋੜ ਵਾਲੇ।
ਹੁਣ ਗੱਦੀ ਨਸ਼ੀਨ ਹਰਮੇਸ਼ ਹੋਇਆ, ਹਰਮੇਸ਼ ਹੋਇਆ, ਹਰਮੇਸ਼ ਹੋਇਆ, ਸੰਗ ਗੁਰੂ ਦੇ ਨਾਲ ਨਿਭਾਵਨਾ ਏ। ਰਾਮ ਥੰਮਣ ਤੋਂ ਥਾਪਿਆ ਲੈ ਸਰਗੀ, ਪਾਠ ਪੂਜਾ ਨੂੰ ਚਿੱਤ ਚ ਵਸਾਵਣਾ ਏ। ਜੀਵਨ ਲੀਲਾ ਵੀ ਗੁਰੂ ਨੇ ਬਖਸ਼ ਦਿੱਤੀ, ਹੁਕਮ ਗੁਰੂ ਦੇ ਬਿਨਾ ਨਹੀਂ ਜਾਵਣਾ ਏ। ਜੋ ਲਿਖਿਆ ਨਸੀਬਾਂ ਵਿੱਚ ਮਿਲ ਜਾਂਦਾ, ਕੀਤੇ ਬਚਨਾਂ ਨੂੰ ਤੋੜ ਚੜਾਵਣਾ ਏ। ਲਾਹਾ ਲੈਣਾ ਏ ਸਿਮਰਨ ਕਰ ਪੂਰਾ, ਵੇਲੇ ਸੰਧਿਆ ਦੇ ਦੀਪ ਜਗਾਵਣਾ ਏ। ਜਿਸ ਬਾਣੇ ਚੋਂ ਬਾਬਾ ਰਿਸੀ ਰਾਜ਼ੀ, ਉਹ ਬਾਣਾ ਹੀ ਅਸਾਂ ਨੇ ਹਟਾਵਣਾ ਏ। ਜ਼ਿੰਮੇਦਾਰੀਆਂ ਡੇਰੇ ਦੀਆਂ ਪੈ ਗਈਆਂ, ਹਰ ਗੱਲ ਤੇ ਫਰਜ਼ ਪੁਗਾਵਣਾ ਏ। ਲੰਗਰ ਪਾਣੀ ਦੀ ਸੋਭਤਾ ਹੋਰ ਕਰਸਾਂ, ਨਾਲੇ ਡੇਰੇ ਨੂੰ ਅਸਾਂ ਨੇ ਵਧਾਵਣਾ ਏ। ਚੁੱਲ੍ਹੇ ਚੌਂਕੇ ਵੀ ਕਰਸਾਂ ਸਭ ਪੱਕੇ, ਸਭ ਪੱਕੇ, ਹਾਏ ਸਭ ਪੱਕੇ, ਜਿੱਥੇ ਬੈਠ ਕੇ ਲੰਗਰ ਪਕਾਵਣਾ ਏ। ਆਬਾਦ ਰਹਿਣੇ ਨੇ ਖੇਤ ਖਲਿਆਣ ਸਾਰੇ, ਆਖੇ ਗੁਰੂ ਦੇ ਬੀਜ ਉਦੋਂ ਪਾਵਣਾ ਏ। ਢਾਲ ਬਣਸਾਂ ਦੁਖੀ ਦੁਖਿਆਰਿਆਂ ਦੀ, ਮਲਮ ਫੱਟਾਂ ਦੇ ਉੱਤੇ ਜਾ ਲਾਵਣਾ ਏ। ਬੇਮੁਖ ਨੇ ਹੋਏ ਜਿਹੜੇ ਗੁਰੂ ਕੋਲੋਂ, ਜਾ ਉਹਨਾਂ ਨੂੰ ਅਸਾਂ ਸਮਝਾਵਣਾ ਏ।
ਮੇਰੇ ਸੱਜਣੋ, ਸਿਆਣੇ ਕਹਿੰਦੇ ਨੇ ਵਕਤ ਬੜਾ ਬਲਵਾਨ ਹੁੰਦਾ ਏ। ਬਾਬਾ ਦੇਵੀ ਦਿਆਲ ਜੀ ਸਾਹਾਂ ਦੀ ਪੂੰਜੀ ਨੂੰ ਖਰਚ ਕਰਦੇ ਹੋਏ ਭਗਵਾਨ ਦੀ ਪਾਕ ਪਵਿੱਤਰ ਨਗਰੀ ਸੱਚਖੰਡ ਵਿੱਚ ਪਹੁੰਚ ਗਏ। ਡੇਰੇ ਦੀਆਂ ਸਾਰੀਆਂ ਜ਼ਿੰਮੇਦਾਰੀਆਂ ਬਾਬਾ ਹਰਮੇਸ਼ ਦਾਸ ਜੀ ਦੇ ਸਿਰ ਆ ਪਈਆਂ। ਬਾਬਾ ਜੀ ਨੇ ਡੇਰੇ ਦੀ ਮਰਿਆਦਾ ਨੂੰ ਊਣਾ ਨਹੀਂ ਹੋਣ ਦਿੱਤਾ, ਸਗੋਂ ਗੁਰੂ ਤੋਂ ਬਖਸ਼ੀਆਂ ਹੋਈਆਂ ਦਾਤਾਂ ਵਿੱਚ ਬਰਕਤਾਂ ਪੈਣ ਲੱਗ ਪਈਆਂ। ਹਿੰਦੁਸਤਾਨ ਦੇ ਹਰ ਇੱਕ ਕੋਨੇ ਵਿੱਚੋਂ ਹਜ਼ਾਰਾਂ ਪਰਿਵਾਰ ਬਾਬਾ ਰਾਮ ਥੰਮਣ ਜੀ ਦੇ ਦਰਬਾਰ ਤੇ ਪਿੰਡ ਬਾਜੇਕਾ ਆ ਕੇ ਨਤਮਸਤਕ ਹੁੰਦੇ ਤੇ ਖੁਸ਼ੀਆਂ ਪ੍ਰਾਪਤ ਕਰਦੇ। ਇਸ ਪਾਕ ਪਵਿੱਤਰ ਡੇਰੇ ਵਿੱਚ ਸਭ ਨੂੰ ਬਰਾਬਰ ਸਨਮਾਨ ਮਿਲਦਾ। ਬਾਬਾ ਹਰਮੇਸ਼ ਦਾਸ ਜੀ ਦੇ ਦੋਵੇਂ ਸਪੁੱਤਰ ਵੀ ਡੇਰੇ ਦੀ ਮਰਿਆਦਾ ਮੁਤਾਬਕ ਸੰਗਤਾਂ ਦੀ ਸੇਵਾ ਕਰਦੇ। ਪਈਆਂ ਭੀੜਾਂ ਸਿਰ ਤੇ ਝੱਲ ਲਈਆਂ, ਕਦੇ ਡੋਲਿਆ ਨਹੀਂ ਹਰਮੇਸ਼ ਬਾਬਾ। ਵਿਸਥਾਰ ਡੇਰੇ ਦਾ ਕਈ ਗੁਣਾ ਕੀਤਾ, ਕੌੜਾ ਬੋਲਿਆ ਨਹੀਂ ਹਰਮੇਸ਼ ਬਾਬਾ। ਇਸ ਤੋਂ ਅੱਗੇ ਤੁਹਾਨੂੰ ਗਾ ਕੇ ਸੁਣਾ ਰਹੇ ਨੇ ਸਾਦਿਕ ਭੱਟੀ ਬਾਗਮੋੜ ਵਾਲੇ। ਬਿੱਟੂ ਲਹਿਰੀ ਦਾ ਕਲਮ ਕੀ ਲਿਖਦਾ ਹੈ।
ਲੋੜਮੰਦਾਂ ਤਾਈਂ ਕਰਸਾਂ ਮਦਦ ਪੂਰੀ, ਨਾਲੇ ਸੁੱਤੇ ਪਏ ਲੋਕਾਂ ਨੂੰ ਜਗਾਵਣਾ ਏ। ਗੱਲ ਵਸਲ ਦੀ ਹੋਸੀ ਹਰ ਪਾਸੇ, ਕਿਸੇ ਉੱਤੇ ਨਾ ਰੋਬ ਜਮਾਵਣਾ ਏ। ਸਭੇ ਖੈਰਾਂ ਤੇ ਹੋਸਨ ਸੰਗਤਾਂ ਨੂੰ, ਅਸਾਂ ਗੁਰੂ ਨੂੰ ਕਦੀ ਨਹੀਂ ਰਸਾਵਣਾ ਏ। ਹੋਈਆਂ ਭੁੱਲਾਂ ਨੂੰ ਬਾਬਾ ਮਾਫ ਕਰਸੀ, ਇੱਕੋ ਗੁਰੂ ਨੂੰ ਦਿਲ 'ਚ ਵਸਾਵਣਾ ਏ। ਵਾਂਝੇ ਰਹਿਣ ਨੀ ਕਦੇ ਔਲਾਦਾਂ ਤੋਂ, ਡੇਰੇ ਛੱਡ ਨਾ ਹੋਰ ਕਿਤੇ ਜਾਵਣਾ ਏ। ਸੌਖੇ ਹੋਸਨ ਉਹਦੇ ਯਾਰੋ ਪੰਧ ਲੰਮੇ, ਗੁਰੂ ਥੰਮਣ ਨੂੰ ਜਿਸ ਵਡਿਆਵਣਾ ਏ। ਸੁਬਹ ਸ਼ਾਮ ਦੁਪਹਿਰ ਨਾਮ ਜਪਣਾ, ਵਿੱਚ ਬੰਦਗੀ ਵਕਤ ਲਗਾਵਣਾ ਏ। ਗੁਰੂ ਬਿਨਾ ਨਾ ਗਤ ਕਦੇ ਹੋਵੇ ਲਹਿਰੀ, ਲੱਗ ਚਰਨੀ ਨਾ ਵਕਤ ਗਵਾਵਣਾ ਏ। ਹੌਸਲੇ ਵਿੱਚ ਰਿਆ ਰਮੇਸ਼ ਬਾਬਾ, ਮਿਲਿਆਂ ਗੁਰੂ ਤੋਂ ਦਾਤਾਂ ਵਰਤਾਉਣ ਲੱਗਾ। ਰਾਜ਼ੀ ਰੱਬ ਦੇ ਹੁਕਮ 'ਚ ਰਹਿਣ ਵਾਲਾ, ਹੋਰਾਂ ਦਿਲ ਤੋਂ ਨਹੀਂ ਘਬਰਾਉਣ ਲੱਗਾ। ਗੱਲ ਵਸਲ ਦੀ ਕਰੋ ਹਰ ਜੀਵ ਤਾਈਂ, ਇੱਕ ਮਾਲਾ 'ਚ ਸਭ ਨੂੰ ਪਰੋਣ ਲੱਗਾ। ਸੰਗੀ ਬਣ ਕੇ ਆਪ ਖੁਦ ਸੰਗਤਾਂ ਦਾ, ਸੋਭਾ ਡੇਰੇ ਦੀ ਹੋਰ ਵਧਾਉਣ ਲੱਗਾ। ਸੇਵਾ ਨਾਲ ਇਬਾਦਤ ਕਰੇ ਦੂਣੀ, ਖੁਦ ਲੰਗਰ ਨੂੰ ਆਪ ਵਰਤਾਉਣ ਲੱਗਾ।
ਗਮੀ ਮੂਲ ਨਾ ਆਈ ਕਦੀ ਚਿਹਰੇ ਤੇ, ਸੋਹਣੇ ਦਰ ਨੂੰ ਹੋਰ ਸਜਾਣ ਲੱਗਾ। ਬੇੜੀ ਨਾਮ ਦੀ ਹੋ ਸਵਾਰ ਬੈਠਾ, ਰਜ਼ਾ ਰੱਬ ਦੀ ਵਿੱਚ ਜਿਉਣ ਲੱਗਾ। ਵੇਲੇ ਵੇਲੇ ਦੀ ਵੰਡ ਹੁੰਦੀ ਆਈ ਸੰਗਤੇ, ਹਰ ਵੇਲੇ ਦੀ ਵੰਡ ਨੂੰ ਨਿਭਾਉਣ ਲੱਗਾ। ਰਾਹੀ ਪੰਧ ਵੀ ਆਣ ਵਿਸ਼ਰਾਮ ਕਰਦੇ, ਭੁੱਖੇ ਰਹਿਣ ਨਾ ਲੰਗਰ ਖਵਾਣ ਲੱਗਾ। ਸਾਂਝਾਂ ਗੁਰੂ ਦੇ ਨਾਲ ਪਈਆਂ ਗੂੜੀਆਂ ਨੇ, ਦੁੱਖ ਦੁਖੀਆਂ ਦੇ ਝੱਟ ਚ ਮੁਕਾਉਣ ਲੱਗਾ। ਮੋਹ ਮਾਇਆ ਦੇ ਨਾਲ ਨਹੀਂ ਮੂਲ ਕੀਤਾ, ਸੋਹਣਾ ਥੰਮਣ ਦਾ ਦਰ ਚਮਕਾਉਣ ਲੱਗਾ। ਮੂੰਹੋਂ ਮੰਗਿਆ ਸਭ ਮਨਜ਼ੂਰ ਲਹਿਰੀ, ਰਾਮ ਥੰਮਣ ਦੇ ਡੇਰੇ ਜਿਹੜਾ ਆਉਣ ਲੱਗਾ।
ਮੇਰੇ ਸੱਜਣੋ, ਪਿੰਡ ਬਾਜੇਕਾ ਬਾਬਾ ਰਾਮ ਥੰਮਣ ਜੀ ਦਾ ਡੇਰਾ ਅੱਠ ਪਹਿਰ ਰੌਣਕਾਂ ਵਿੱਚ ਤਬਦੀਲ ਹੋ ਗਿਆ। ਅਨੇਕਾਂ ਸੰਗਤਾਂ ਦਿਨ ਰਾਤ ਗੁਰੂ ਤੋਂ ਅਸ਼ੀਰਵਾਦ ਲੈਣ ਆਉਂਦੀਆਂ ਤੇ ਜਾਂਦੀਆਂ ਰਹਿੰਦੀਆਂ ਨੇ। ਬਾਬਾ ਹਰਮੇਸ਼ ਦਾਸ ਜੀ ਨੇ ਸੰਗਤਾਂ ਦੇ ਸੰਯੋਗ ਨਾਲ ਡੇਰੇ ਨੂੰ ਬਹੁਤ ਵੱਡਾ ਬਣਾ ਦਿੱਤਾ। ਕਈ ਕਿੱਲਿਆਂ ਵਿੱਚ ਡੇਰੇ ਦਾ ਵਿਸਥਾਰ ਹੋ ਗਿਆ। ਸੰਗਤਾਂ ਦੇ ਉੱਠਣ ਬੈਠਣ ਤੇ ਵਿਸ਼ਰਾਮ ਕਰਨ ਲਈ ਅਨੇਕਾਂ ਕਮਰੇ ਸਾਰੀ ਸੁਵਿਧਾ ਸਮੇਤ ਮੌਜੂਦ ਨੇ। ਦੂਰ ਦਰਾਡੇ ਤੋਂ ਆਈਆਂ ਸੰਗਤਾਂ ਕਈ ਕਈ ਦਿਨ ਡੇਰੇ ਵਿੱਚ ਠਹਿਰਦੀਆਂ ਨੇ। ਵੇਲੇ ਵੇਲੇ ਦੇ ਹੁਕਮਰਾਨ ਵੀ ਬਾਬਾ ਹਰਮੇਸ਼ ਦਾਸ ਜੀ ਤੋਂ ਅਸ਼ੀਰਵਾਦ ਲੈਣ ਲਈ ਆਉਂਦੇ ਨੇ। ਬਾਬਾ ਹਰਮੇਸ਼ ਦਾਸ ਜੀ ਨੂੰ ਪੰਜਾਬ, ਹਰਿਆਣਾ, ਯੂਪੀ, ਉੱਤਰਾਖੰਡ ਵਿੱਚ ਕਈ ਧਾਰਮਿਕ ਸਥਾਨਾਂ ਤੇ ਸਾਸਨ ਕਰਨ ਲਈ ਬੁਲਾਇਆ ਜਾਂਦਾ ਏ। ਸਾਸਿੰਗ ਸਮਾਪਤੀ ਕਰਨ ਤੋਂ ਬਾਅਦ ਬਾਬਾ ਜੀ ਸੰਗਤਾਂ ਨੂੰ ਨਾਮਦਾਨ ਵੀ ਬਖਸ਼ਦੇ ਨੇ। ਬਾਬਾ ਹਰਮੇਸ਼ ਦਾਸ ਜੀ ਕੋਲੋਂ ਹਜ਼ਾਰਾਂ ਜੀਵ ਨਾਮਦਾਨ ਲੈ ਕੇ ਗੁਰੂ ਵਾਲੇ ਬਣ ਗਏ। ਇਸ ਤੋਂ ਅੱਗੇ ਤੁਹਾਨੂੰ ਗਾ ਕੇ ਸੁਣਾ ਰਹੇ ਨੇ ਸਾਦਿਕ ਭੱਟੀ ਬਾਗਮੋੜ ਵਾਲੇ। ਬਿੱਟੂ ਲਹਿਰੀ ਕੀ ਲਿਖਦੇ ਨੇ।
ਜਿੰਦੇ ਚੱਲ ਨੀ ਚੱਲੀਏ ਰਾਮ ਥੰਮਣ, ਰਾਮ ਥੰਮਣ, ਹਾਏ ਰਾਮ ਥੰਮਣ, ਖਾਲੀ ਝੋਲੀ ਨੂੰ ਦਾਤਾ ਨਾਲ ਭਰ ਦਿੰਦਾ। ਸਭ ਲੈਂਦਾ ਏ ਜਾਣ ਹਰਮੇਸ਼ ਬਾਬਾ, ਆਵੇ ਦੁੱਖ ਨਾ ਨੇੜੇ ਐਸੇ ਵਰ ਦਿੰਦਾ। ਮੁੱਕ ਗੁਰਬਤ ਜਾਂਦੀ ਕਈ ਪੀੜ੍ਹੀਆਂ ਤੋਂ, ਦਿੱਤੇ ਸ਼ਬਦ ਗੁਰੂ ਦੇ ਪੜ੍ਹ ਦਿੰਦਾ।
ਜੋ ਜ਼ਿੰਦਗੀ ਵੀਰਾਨ ਜਿਹੜੀ ਖਫਾ ਹੋਈ, ਉਹਨੂੰ ਕਰੇ ਆਬਾਦ ਐਸੇ ਪਰ ਦਿੰਦਾ। ਰਵੇ ਵਸਦੀ ਝੋਕ ਸਦਾ ਜੀਆਂ ਦੀ, ਲੱਗੇ ਰੋਗ ਜਮਾਂਦਰੂ ਹਰ ਦਿੰਦਾ। ਕਦੇ ਮਾਰ ਨਾ ਪਵੇ ਉਹਨਾਂ ਖੇਤਾਂ ਨੂੰ, ਜਿਸ ਖੇਤ 'ਚ ਪੈਰ ਨੂੰ ਧਰ ਦਿੰਦਾ। ਥਾਂ ਥਾਂ ਤੇ ਰੁਲਦੇ ਲੋਕਾਂ ਨੂੰ ਸੋਹਣਾ ਸੁਥਰਾ ਬਾਬੇ ਦਾ ਦਰ ਦਿੰਦਾ। ਜਲ ਛੱਟਾ ਲਾਵੇ ਜਿਹੜਾ ਬਿਨਾਂ ਨਾਗੇ, ਉਹਦਾ ਸੁੱਖਾਂ ਦੇ ਨਾਲ ਘਰ ਭਰ ਦਿੰਦਾ। ਸਤ ਸੰਗ ਨੂੰ ਸਰਵਨ ਕੀਤਾ ਜਿੰਨਾ, ਭਰ ਜਲ ਤੋਂ ਬੇੜੀ ਪਾਰ ਲਾ ਦਿੰਦਾ। ਥੋੜ੍ਹਾ ਰਹੀਆਂ ਨਾ ਘਰ ਵਿੱਚ ਦੁੱਧਾਂ ਤਾਈਂ, ਦੁੱਧਾਂ ਤਾਈਂ, ਹਾਏ ਦੁੱਧਾਂ ਤਾਈਂ, ਜਿਸ ਥਾਂ ਤੇ ਨਜ਼ਰ ਦੌੜਾ ਦਿੰਦਾ। ਦਾਤਾ ਪੁੱਤਾਂ ਦੀਆਂ ਉਹ ਢੇਰ ਵੰਡੇ, ਹਰ ਘਰ 'ਚ ਵਾਰਸ ਬਣਾ ਦਿੰਦਾ। ਓਹਲਾ ਰੱਖੇ ਨਾ ਕਦੀ ਹਰਮੇਸ਼ ਬਾਬਾ, ਹਰ ਗੱਲ ਨੂੰ ਕੰਨੀ ਸਮਝਾ ਦਿੰਦਾ। ਓਹਲਾ ਰੱਖੇ ਨਾ ਕਦੀ ਹਰਮੇਸ਼ ਬਾਬਾ, ਹਰ ਗੱਲ ਨੂੰ ਕੰਨੀ ਸਮਝਾ ਦਿੰਦਾ।
ਮੇਰੇ ਸੱਜਣੋ, ਬਾਬਾ ਰਾਮ ਥੰਮਣ ਜੀ ਦਾ ਜਨਮ ਸਥਾਨ ਪਿੰਡ ਖਜ਼ਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਚੜ੍ਹਦਾ ਪੰਜਾਬ ਵਿੱਚ ਪੰਦਰਾਂ ਸੌ ਬੱਤੀ ਬਕਰਮੀ ਸੰਮਤ ਵਿਸਾਖੀ ਵਾਲੇ ਦਿਨ ਅਵਤਾਰ ਧਾਰਿਆ। ਡੇਰਾ ਬਾਬਾ ਰਾਮ ਥੰਮਣ ਜੀ ਪਿੰਡ ਬਾਜੇਕਾ ਵਿੱਚ ਬਾਬਾ ਹਰਮੇਸ਼ ਦਾਸ ਜੀ ਨੇ ਵਿਸ਼ਾਲ ਰੂਪ ਦਿੱਤਾ। ਬਾਬਾ ਹਰਮੇਸ਼ ਦਾਸ ਜੀ ਨੇ ਪਿੰਡ ਮੌਜਦੀਨ ਸਰਸਾ ਹਰਿਆਣਾ ਵਿੱਚ ਬਾਬਾ ਰਾਮ ਥੰਮਣ ਜੀ ਦਾ ਡੇਰਾ ਬਣਵਾਇਆ, ਜਿੱਥੇ ਦੂਰ ਦੂਰ ਤੋਂ ਸੰਗਤਾਂ ਬਾਬਾ ਜੀ ਦੇ ਦਰਬਾਰ ਤੇ ਦਰਸ਼ਨ ਕਰਨ ਆਉਂਦੀਆਂ। ਪਿੰਡ ਮੌਜਦੀਨ ਵਿੱਚ ਸੱਤ ਚੇਤਰ ਨੂੰ ਮੇਲਾ ਲੱਗਦਾ ਏ। ਸੂਬਾ ਹਰਿਆਣਾ ਦੇ ਕਰਨਾਲ ਸ਼ਹਿਰ ਵਿੱਚ ਬਾਬਾ ਰਾਮ ਥੰਮਣ ਜੀ ਦਾ ਦਰਬਾਰ ਹੈ, ਜਿੱਥੇ ਇੱਕ ਫੱਗਣ ਨੂੰ ਭੰਡਾਰਾ ਲੱਗਦਾ ਹੈ। ਉੱਤਰਾਖੰਡ ਯੂਪੀ ਵਿੱਚ ਬਾਬਾ ਰਾਮ ਥੰਮਣ ਜੀ ਦੇ ਕਈ ਸਥਾਨਾਂ ਤੇ ਉਰਸ ਮਨਾਏ ਜਾਂਦੇ ਨੇ। ਪਿਆਰੀ ਸਾਧ ਸੰਗਤ ਜੀਓ, ਮੈਂ ਇੱਥੇ ਦੱਸਦਾ ਜਾਵਾਂ, ਬਾਬਾ ਹਰਮੇਸ਼ ਦਾਸ ਜੀ ਕੋਲੋਂ ਦੁੱਧਾਂ ਪੁੱਤਾਂ ਦੀਆਂ ਮੂੰਹੋਂ ਮੰਗੀਆਂ ਮੁਰਾਦਾਂ ਸਦਾ ਹੀ ਪੂਰੀਆਂ ਹੁੰਦੀਆਂ ਹਨ। ਬਾਬਾ ਜੀ ਨੇ ਗੁਪਤ ਰੂਪ ਵਿੱਚ ਅਨੇਕਾਂ ਗਰੀਬ ਧੀਆਂ ਦੀਆਂ ਸ਼ਾਦੀਆਂ ਕਰਵਾਈਆਂ ਹਨ। ਪਿੰਡ ਬਾਜੇਕਾ ਰਾਮ ਥੰਮਣ ਦਰਬਾਰ ਤੇ ਅੱਸੂ ਦੀ ਪਹਿਲੀ ਤੇ ਵਿਸਾਖ ਦੀ ਪਹਿਲੀ ਨੂੰ ਤਿੰਨ ਦਿਨ ਮੇਲਾ ਲੱਗਦਾ ਹੈ। ਰਾਮ ਥੰਮਣ ਦੀ ਮਹਿਮਾ ਅਪਾਰ ਹੋਈ, ਮੇਲਾ ਭਰਿਆ ਵਾਂਗ ਬਾਜ਼ਾਰ ਸੰਗਤੇ। ਦੂਰ ਦੂਰ ਤੋਂ ਸੰਗਤਾਂ ਢੁੱਕ ਆਈਆਂ, ਹਰਮੇਸ਼ ਬਾਬੇ ਤੋਂ ਲੈਣ ਪਿਆਰ ਸੰਗਤੇ। ਬਾਗ ਵੜਿਆਂ ਨਹੀਂ ਦਿਲ ਬਾਗ ਬਾਗ ਹੁੰਦਾ, ਇੱਥੇ ਸੋਹਣੀ ਸਦਾ ਬਹਾਰ ਸੰਗਤੇ। ਲਹਿਰੀ ਲਹਿਰਾਂ ਟੁੱਟਦੀਆਂ ਕਦੇ ਨਹੀਂ, ਰਾਮ ਥੰਮਣ ਦਾ ਸੋਹਣਾ ਦਰਬਾਰ ਸੰਗਤੇ। ਪਿਆਰੀ ਸਾਧ ਸੰਗਤ ਜੀਓ, ਇਹ ਸੀ ਸਾਡੀ ਅੱਜ ਦੀ ਦਾਸਤਾਨ ਡੇਰਾ ਬਾਬਾ ਰਾਮ ਥੰਮਣ ਜੀ ਮਹਾਰਾਜ, ਜਿਹਦਾ ਅੱਜ ਅਸੀਂ ਦੂਜਾ ਹਿੱਸਾ ਪੇਸ਼ ਕੀਤਾ। ਇਹ ਦਰਬਾਰ ਪਿੰਡ ਬਾਜੇਕਾ ਚੜ੍ਹਦਾ ਪੰਜਾਬ ਵਿੱਚ ਹੈ। ਇਹਦੇ ਨਾਲ ਹੀ ਬਿੱਟੂ ਲਹਿਰੀ ਚੈਨਲ ਵੱਲੋਂ ਸ਼ਾਇਰ ਨਜ਼ੀਰ ਸੁਲਤਾਨੀ, ਰਿਕਾਰਡਿਸਟ ਲਾਲਾ ਜੀ, ਲੋਕ ਦਾਸਤਾਨਾਂ ਦੇ ਬਾਦਸ਼ਾਹ ਸਾਦਿਕ ਭੱਟੀ ਬਾਗਮੋੜ ਵਾਲੇ ਤੇ ਦਾਸਤਾਨ ਦੇ ਲਿਖਾਰੀ ਬਿੱਟੂ ਲਹਿਰੀ ਚੜ੍ਹਦਾ ਪੰਜਾਬ ਨੂੰ ਇਜਾਜ਼ਤ ਦਿਓ। ਅਸੀਂ ਫੇਰ ਕਿਸੇ ਨਵੀਂ ਦਾਸਤਾਨ ਨਾਲ ਦੁਬਾਰਾ ਹਾਜ਼ਰ ਹੋਵਾਂਗੇ। ਉਦੋਂ ਤੱਕ ਰੱਬ ਰਾਖਾ, ਰੱਬ ਰਾਖਾ।